ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਮਿੱਤਰੋ ਇਸ ਟਾਈਮ ਲੈ ਕੇ ਤੁਹਾਨੂੰ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ, ਮੋਗੇ ਜ਼ਿਲ੍ਹੇ ਦੀ ਸ਼ਾਨ ਪਿੰਡ ਆ ਮਿੱਤਰੋ। ਬਘੇਲਾ ਪਿੰਡ ਆ ਜਿਹੜਾ, ਇਹ ਇੱਕ ਵੱਡਾ ਪਿੰਡ ਆ ਤੇ ਨਾਮਵਰ ਪਿੰਡ ਆ। ਝੰਡੇਆਣਾ, ਮੰਗੇਆਣਾ, ਇਹ ਇਹਨਾਂ ਪਿੰਡਾਂ ਦੇ ਗੁਆਂਢੀ ਪਿੰਡਾਂ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦਾ ਨਾਮ ਆ ਸ਼ੀਰਾ ਚੱਕੀ ਵਾਲਾ, ਹਨਾ ਬਾਈ ਜੀ?
ਹਾਂਜੀ, ਹਾਂਜੀ।
ਸ਼ੀਰੇ ਚੱਕੀ ਵਾਲੇ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਬਾਈ ਕੱਢਿਓ ਬਾਹਰ, ਮੈਂਹ ਨੂੰ ਤੋਰ ਦਿਓ। ਇਹ ਝੋਟੀ ਦੂਜਾ ਸੂਆ ਸੂਈ ਹੈ ਜੀ?
ਤੀਜਾ ਸੂਆ।
ਤੀਜਾ ਸੂਆ ਮਿੱਤਰੋ ਸੂਈ ਆ, ਪਰਸੋਂ ਦੀ ਸੂਈ ਆ। ਜੇਰ ਜੂਰ ਇਹਦੀ ਡਨ ਆ। ਕਹਿਣ ਤੋਂ ਭਾਵ ਆ ਵੀ 9 ਤਰੀਕ ਨੂੰ ਇਹ ਸੂਈ ਆ, 11 ਤਰੀਕ ਨੂੰ ਇਹਦੀ ਮੈਂ ਵੀਡੀਓ ਫਿਲਮਾ ਰਿਆ। 11 ਤਰੀਕ 10ਵਾਂ ਮਹੀਨਾ 2025 ਔਰ 12 ਤਰੀਕ ਨੂੰ ਤੁਹਾਡੇ ਰੂਬਰੂ ਇਹ ਵੀਡੀਓ ਹੋ ਰਹੀ ਹੈ ਮਿੱਤਰੋ। ਅੱਜ ਤੁਸੀਂ 12 ਤਰੀਕ ਨੂੰ ਇਹ ਵੀਡੀਓ ਦੇਖਦੇ ਪਏ ਆ। ਆਹ ਝੋਟੀ ਆ ਮਿੱਤਰੋ, ਵੇਖੋ ਕੇਰਾਂ ਇਹਦਾ ਟਿਕਾਣਾ ਟਕੂਣਾ ਕਰਮਾਂ ਵਾਲੀ ਦਾ, ਬੜੀ ਚੰਗੀ ਥੱਲੋਂ ਆ, ਲੇਵਾ ਚੌੜਾ ਬਹੁਤ ਆ ਪਿੱਛੋਂ। ਜੇ ਆਪਾਂ ਬੰਨ੍ਹ ਦੇ ਬਾਈ, ਇੱਥੇ ਲਾ ਦੀ ਇਹਨੂੰ 2 ਮਿੰਟ, ਇੱਥੇ ਖੁਰਲੀ ਤੇ ਲਾ ਦੇ ਭਾਵਾਂ ਦੀ। ਹਾਂ, ਇਹਦੇ ਤਸੱਲੀ ਕਰਾ ਦੂੰਗਾ ਮੈਂ ਤੁਹਾਡੀ ਐਨ ਨਾ। ਹਾਂ, ਅੰਦਰ ਹੀ ਵਿਖਾਉਣੇ ਆ, ਅੰਦਰ ਹੀ। ਆ ਜਾ ਬਈ, ਬੱਚੇ ਦੇ ਜਾਊਗੀ ਮੈਂਹ, ਮਗਰ ਵੀ ਇਹਦੇ ਕੱਟੀ ਆ ਬਾਈ। ਐਤਕੀ ਦੁੱਧ ਬਾਈ, 2 ਮਿੰਟ ਜੀ, ਐਤਕੀ ਕੱਟੀ ਦੁੱਧ ਬਾਹਲਾ ਨਹੀਂ ਨਾ, 14, 13, 14, 13, 14 ਖੁੱਲਾ ਦੁੱਧ ਪਾ ਜੂਗੀ। ਆਹ ਵੇਖੋ ਲੇਵੇ ਦੀ ਚੌੜਾਈ ਬਈ, ਦੀਪ ਵਿਖਾਈ ਕਰਾਂ ਕਰਾਂ। ਆਹ ਵੇਖੋ ਬਾਈ, ਪਿੱਛੋਂ ਲੇਵਾ ਚੌੜਾ ਵੀ ਬਹੁਤ ਆ ਤੇ ਗੋਲਾਈ ਵੀ ਲੇਵੇ ਦੀ, ਲੰਬਾਈ ਵੀ ਲੇਵੇ ਦੀ ਬਾਕਮਾਲ ਆ। ਥਣ ਵੀ ਬਹੁਤ ਚੰਗਾ ਲੱਗਾ ਬਾਈ, ਬਸ ਚੋਣ ਚਾਣ ਵੀ ਪੋਲਾ ਜਮਾਂ ਰੂੰ ਵਰਗਾ। ਹੁਣ ਬੌਲਾ ਹੀ ਹੋਊਗਾ ਇਸ ਲਈ, ਕਹਿਣ ਤੋਂ ਭਾਵ ਇਹ ਆ ਵੀ 9, 8, 9, 8, 9, 7 ਇੱਥੇ ਜੇ ਬੌਲਾ ਹੋਊਗਾ, ਕਿਉਂਕਿ ਬਾਈ ਖਾਲੀ ਹਜੇ ਬਾਈ ਹੁਣਾਂ ਨੇ ਚੰਗੀ ਤਰ੍ਹਾਂ ਕੀਤੀ ਨਹੀਂ। ਮੈਂ ਲੈ ਹੁਣ ਸਿੰਗਾਂ ਤੇ ਜਾਈ ਕਰਾਂ ਦੀ, ਆ ਇਹਦਾ ਸਿੰਗ ਆ ਮਿੱਤਰੋ, ਹਾਂ ਠੀਕ ਆ। ਐਨ ਬੜੀ ਸੋਹਣੀ ਸੁਨੱਖੀ ਝੋਟੀ, ਪੱਧਰੀ ਸਮੱਧਰੀ ਬੜੀ ਆ। ਆ ਇਹਦੇ ਮਗਰ ਕੱਟੀ ਆ ਬਾਈ, ਕੱਟੀ ਵੀ ਵਿਖਾ ਦਿਓ ਬਾਈ ਠਾ ਕੇ ਮਾੜੀ ਜੀ, ਦੀਪ ਠਾ ਕੇ ਵਿਖਾ ਦੀ ਕੱਟੀ ਮਾੜੀ ਜੀ, ਪਤਾ ਲੱਗ ਜੂ। ਹਾਂ ਬਾਈ ਵੇਖੋ, ਠੀਕ ਆ ਬਾਈ। ਤੇ ਰੇਟ ਆ ਇਹਦਾ ਹੁਣ ਬਾਈ 1,32,000 ਰੁਪਈਆ ਡਿਮਾਂਡ ਆ, ਉਹਦੇ ਵਿੱਚ ਲਾਡ ਪਿਆਰ ਥੋੜਾ ਬਹੁਤਾ ਤੁਹਾਡਾ ਮੌਕੇ ਤੇ ਹੋ ਜਾਊਗਾ ਬਾਈ। 1, 5, 10 ਵਾਲੇ ਤਾਂ ਫੋਨ ਹੀ ਨਾ ਲਾਇਆ ਜੇ, ਨਾ ਹੀ ਮਿਲਣੀ ਆ, ਇਹ ਪਹਿਲਾਂ ਦੱਸ ਦੇਵਾਂ, ਕਿਉਂਕਿ ਬਈ ਇੱਥੇ ਲੋਕਲ ਗਾਹਕ ਰੁਪਈਏ ਇਹਦੇ ਲਾਉਂਦਾ ਪਿਆ ਵਾ। ਇਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਹਨੂੰ ਸਮਝ ਆਈ ਆ ਮੈਂਹ ਦੀ, ਹਾਂ, ਮੈਂਹ ਦੁੱਧ 13-14 ਕਿਲੋ ਖੁੱਲਾ ਡੁੱਲਾ ਦੂਗੀ, ਕਿਉਂਕਿ ਮੈਂਹ ਦੀ ਜਾਤ, ਮੈਂਹ ਦਾ ਲੇਵਾ ਚੌੜਾ ਬਹੁਤ ਆ ਬਈ, ਚੌੜੇ ਲੇਵੇ ਵਾਲੀ ਹਮੇਸ਼ਾ ਮੈਂਹ ਦੁੱਧੋਂ ਖਰੀ ਰਹੀ ਆ। ਥਣ ਦਾ ਸਾਈਜ਼ ਬਹੁਤ ਚੰਗਾ ਵਾ। ਰੇਟ ਜਿਹੜਾ ਦੱਸ ਦਿੱਤਾ, ਡਿਟੇਲ ਜਿਹੜੀ ਦੇ ਦਿੱਤੀ, ਸ਼ੀਰੇ ਚੱਕੀ ਵਾਲੇ ਬਾਈ ਦੇ ਘਰੇ ਆਉਣਾ, ਪਿੰਡ ਬਘੇਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ।